ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel onkar_singh007। ਤੇ ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ ਜੀ? ਅਸੀਂ ਵਧੀਆ। ਆਪਾਂ ਜੀ ਹਜ਼ੂਰ ਸਾਹਿਬ ਦੀ ਯਾਤਰਾ ਕਰਦੇ ਪਏ ਹਾਂ। ਅੱਜ ਪਾਰਟ 3 ਆ ਆਪਣੀ ਵੀਡੀਓ ਦਾ, ਤੇ ਦੋ ਪਾਰਟ ਪਹਿਲਾਂ ਅਪਲੋਡ ਕਰਤੇ YouTube ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਕੱਲ ਆਪਾਂ ਗਏ ਸੀ ਨਾਨਕ ਝੀਰਾ ਸਾਹਿਬ ਗੁਰਦੁਆਰੇ ਤੇ ਗੋਦਾਵਰੀ ਦੇ ਨਾਲ ਨਾਲ ਸਾਰੇ ਗੁਰਦੁਆਰੇ ਆਪਾਂ ਦਰਸ਼ਨ ਕਰਦੇ, ਤੁਹਾਨੂੰ ਵੀ ਕਰਾਉਂਦੇ ਆ। ਤੇ ਲੋਕਲ ਜਿਹੜੇ ਗੁਰਦੁਆਰੇ ਹੈਗੇ ਚਾਰ ਪੰਜ, ਸ਼ਿਕਾਰ ਘਾਟ, ਬਾਲ ਟੇਕਰੀ ਸਾਹਿਬ, ਸਾਰੇ ਪਾਸੇ ਆਪਾਂ ਚੱਲਦੇ ਹਾਂ ਹੁਣ। ਚਲੋ ਚੱਲੀਏ, ਵੀਡੀਓ ਨਾਲ ਬਣੇ ਰਹੋ। ਜਿਹਨਾਂ ਨੇ ਕੱਲ ਦਾ ਵਲੌਗ ਨਹੀਂ ਦੇਖਿਆ, ਮੈਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਦੂੰਗਾ, ਜਾ ਕੇ ਦੇਖ ਲਿਓ। ਆਪਾਂ ਚੱਲੇ ਆ ਲੰਗਰ ਛਕਣ। ਆ ਸਾਡੇ ਬੰਦੇ ਬੈਠੇ ਪਿੱਛੇ, ਆਪਾਂ ਵੀ ਇਹਦੇ ਵਿੱਚ ਬਹਿੰਦੇ ਹੁਣ ਗੁਰਦੁਆਰਾ ਸਾਹਿਬ ਚੱਲਦੇ ਆਂ। ਚਲੋ ਤੁਸੀਂ ਅੱਗੇ। ਆਹ ਦੇਖੋ ਜੀ ਸਾਹਮਣੇ ਲੰਗਰ ਸਾਹਿਬ ਗੁਰਦੁਆਰਾ, ਕਿੰਨੇ ਕਬੂਤਰ ਦੇਖੋ ਉੱਪਰ ਬੈਠੇ ਹੋਏ ਆ। ਸਤਿ ਸ੍ਰੀ ਅਕਾਲ। ਚਲੋ ਜੀ ਚੱਲੀਏ ਹੁਣ ਬਸ। ਆਹ ਦੇਖੋ ਇਸ ਸਾਹਮਣੇ ਤੇ ਅੱਗੇ ਨਾਲੋਂ ਗੋਦਾਵਰੀ ਦਾ ਪਾਣੀ ਘਟ ਗਿਆ ਵਾ ਹੁਣ। ਆ ਗਿਆ ਜੀ ਬਾਬਾ ਦੀਪ ਸਿੰਘ ਗੁਰਦੁਆਰੇ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਡੇਰਾ। ਇੱਧਰ ਵੀ ਸਰਾਂ ਬਣੀ ਹੋਈ ਆ ਉੱਪਰ ਜਹਾਜ਼ ਵਾਲੀ। ਚੱਲਦੇ ਆ ਅੰਦਰ, ਦਰਸ਼ਨ ਕਰਦੇ ਆ। ਆ ਦੇਖੋ ਜੀ, ਸਰਾਂ ਦੇ ਉੱਤੇ ਜਹਾਜ਼ ਬਣਿਆ ਹੋਇਆ ਵਾ ਤੇ ਇਹ ਜਹਾਜ਼ ਬਾਬਾ ਬੁੱਢਾ ਜੀ ਸਰਾਂ ਦੇ ਉੱਤੋਂ ਦੀਂਹਦਾ ਵਾ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਚਲੋ ਜੀ, ਦਰਸ਼ਨ ਕਰ ਲਏ ਆ, ਹੁਣ ਚੱਲਦੇ ਆ। ਇਹ ਅੱਜ ਦੀ ਆਪਾਂ ਸਾਰੇ ਗੁਰਦੁਆਰੇ ਦਰਸ਼ਨ ਕਰਨੇ, ਨਾਲ ਤੁਹਾਨੂੰ ਵੀ ਆਪਾਂ ਦਰਸ਼ਨ ਕਰਾਵਾਂਗੇ ਵੀਡੀਓ ਰਾਹੀਂ।
ਪੈਟਰੋਲ ਪਵਾ ਕੇ ਹੁਣ ਅਸੀਂ ਆਪਣੇ ਦੂਜੇ ਗੁਰਦੁਆਰੇ ਚੱਲੇ ਆ। ਜੁਗਾੜ ਆਫ ਵਾਟਰ ਪੀਂਗ।
ਹਾਂਜੀ, ਹੁਣ ਆਪਾਂ ਆ ਗਏ ਜੀ ਗੁਰਦੁਆਰਾ ਨਾਨਕਸਰ।
ਆਹੀ ਸਾਈਡ ਦੂਰੋਂ ਦੀ ਦਿਖਦਾ ਸੀ।
ਇਹ ਨਹੀਂ ਸੀ, ਉਹ ਦੂਜਾ ਸੀ। ਜਿੱਦਾਂ ਕੱਲ ਗੁਰਦੁਆਰਾ ਸਾਹਿਬ ਬਣਿਆ ਸੀਗਾ, ਆਪਾਂ ਦੇਖਿਆ ਸੀ ਬਾਬਾ ਫਤਿਹ ਸਿੰਘ ਗੁਰਦੁਆਰੇ ਜਿੱਦਾਂ ਬਣਿਆ ਸੀ ਸੇਮ ਉੱਦਾਂ। ਚਲੋ ਹੁਣ ਆਪਾਂ ਚੱਲੇ ਹਾਂ ਸਰੋਵਰ ਵੱਲ ਨੂੰ। ਹੁਣ ਆਪਾਂ ਆ ਗਏ ਜੀ ਸਰੋਵਰ ਦੇ ਕੋਲ, ਤੇ ਇਹ ਸਰੋਵਰ ਦੇ ਵਿੱਚ ਕਛੂਏ ਵੀ ਹੁੰਦੇ ਆ, ਉੱਪਰੋਂ ਹੀ ਦਿਖਦੇ ਆ। ਕਿੱਥੇ ਕਿੱਥੇ? ਚਲ ਆ ਦੇਖੀਏ। ਬਲੈਕ ਵਾਲੀ ਕਿੰਨੀ ਵੱਡੀ ਫਿਸ਼ ਆ।
ਉਹ ਰਿਹਾ ਜੀ ਕਛੂਆ, ਦੇਖੋ, ਤੁਹਾਨੂੰ ਮੈਂ ਕਿਹਾ ਸੀਗਾ। ਆ ਦੇਖੋ ਜੀ, ਫਿਸ਼ ਕਿੰਨੀ ਵੱਡੀ ਆ, ਬਲੂ ਕਲਰ ਦੀ, ਨੇਵੀ ਬਲੂ ਕਲਰ ਦੀ ਫਿਸ਼ ਆ ਦੇਖੋ। ਤੇ ਉਧਰ ਪਰਲੀ ਸਾਈਡ ਕਿੰਨੀ ਫਿਸ਼ ਆ। ਆਪ ਸਥਾਨ ਗੁਰਦੁਆਰਾ ਨਾਨਕਸਰ।
ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹਰ ਕਛ ਨਾ ਵਿਚਾਰੇ। ਨਾਮ ਰਤਨਾ।
ਇਹ ਆ ਜੀ ਬੇਰੀ ਜਿੱਥੇ ਗੁਰੂ ਨਾਨਕ ਦੇਵ ਜੀ ਆ ਕੇ ਵਿਰਾਜੇ ਸਨ। ਤੇ ਆ ਗਏ ਜੀ ਪਹਾੜਾਂ ਵੱਲ ਨੂੰ ਹੁਣ ਅਸੀਂ। ਹਾਂਜੀ, ਇਹ ਗੁਰਦੁਆਰੇ ਦਾ ਉਸਾਰੀ ਦਾ ਕੰਮ ਹਲੇ ਚੱਲਦਾ ਪਿਆ ਵਾ, ਗੁਰਦੁਆਰਾ ਰਤਨਗੜ੍ਹ ਸਾਹਿਬ। ਚਲੋ ਮੈਂ ਤਾਂ ਪਹਿਲਾਂ ਉਤਰ ਗਿਆ ਤੇ ਘਰ ਦੇ ਹੁਣ ਉਤਰਦੇ ਪਏ ਸਾਰੇ ਜਾਣੇ। ਗੁਰਦੁਆਰਾ ਰਤਨਗੜ੍ਹ ਸਾਹਿਬ ਦਰਬਾਰ ਸਾਹਿਬ। ਹੁਣ ਆਪਾਂ ਆ ਗਏ ਜੀ ਗੁਰਦੁਆਰਾ ਚੰਦਨ ਸਾਹਿਬ। ਨਾਨੀ ਜੀ ਨਾਨਾ ਜੀ ਦੇ ਨਾਲ ਨਾਲ ਹੀ ਰਹਿੰਦੇ ਆ, ਕਿਉਂਕਿ ਤੁਰਿਆ ਨਹੀਂ ਜਾਂਦਾ, ਤੇ ਨਾਨਾ ਜੀ ਨਾਲ ਹੱਥ ਫੜ ਕੇ ਨਾਲ ਆਉਂਦੇ ਰਹਿੰਦੇ ਗੁਰਦੁਆਰਾ ਸਾਹਿਬ। ਹੈਂ? ਚਲੋ ਆ ਜਾਓ। ਸਾਈਡ ਹੀ ਸਾਰਾ ਜੰਗਲ ਹੀ ਆ, ਪਿੱਛੇ ਪਹਾੜ ਆ ਤੇ ਇੱਧਰ ਨਾਲ ਗੁਰਦੁਆਰਾ ਸਾਹਿਬ। ਹਾਂਜੀ ਜੀ, ਹੁਣ ਸਾਡੇ ਘਰ ਦੇ ਵੀ ਝੂਟੇ ਲੈਂਦੇ ਪਏ ਆ ਪੀਂਘ ਤੇ। ਹੈਲੋ। ਜੀ ਆਪਾਂ ਗੁਰਦੁਆਰਾ ਨਾਨਕਪੁਰੀ ਨਿਸ਼ਾਨ ਸਾਹਿਬ ਤੇ ਚੱਲਦੇ ਆਂ ਅੰਦਰ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੋੜੇ। ਵਾਹਿਗੁਰੂ ਜੀ ਮੇਰੇ ਪੁੱਤਰ ਨੂੰ ਭਲਾਈ ਦਿਓ।
ਪਹਿਲਾਂ ਆਪਣੇ ਲਿਖਣੇ ਹੋਣ। ਨਹੀਂ, ਉਹ ਦੂਜਾ ਪੈਨ ਹੈਗਾ, ਲਿਖ ਲਿਆ।
ਚਲੋ ਬੈਠੋ, ਬੈਠੋ ਜਲਦੀ।
ਆ ਗਿਆ ਜੀ ਗੁਰਦੁਆਰਾ ਸੰਗਤ ਸਾਹਿਬ, ਚੱਲਦੇ ਆ ਜੀ ਅੰਦਰ ਮੱਥਾ ਟੇਕਣ। ਚਲੋ ਆ ਜਾਓ, ਆ ਜਾਓ, ਚਲੋ ਚੱਲੀਏ। ਇਹ ਆ ਜੀ ਇਤਿਹਾਸ ਗੁਰਦੁਆਰਾ ਸਾਹਿਬ ਦਾ। ਦਰਬਾਰ ਸਾਹਿਬ ਜੀ ਉੱਪਰ ਆ, ਚੱਲਦੇ ਆ ਮੱਥਾ ਟੇਕਣ। ਗੁਰੂ ਗੋਬਿੰਦ ਸਿੰਘ ਜੀ ਦੀ ਇਤਿਹਾਸਿਕ ਢਾਲ ਤੇ ਗੁਰਦੁਆਰਾ ਸਾਹਿਬ ਹਸਤ ਪੂਜਾ। ਆ ਅੰਕਲ ਦੇ ਕੇਲੇ ਖਾਈ ਜਾਂਦੀ ਬੱਕਰੀ, ਸਾਰੇ ਖਾ ਗਈ ਕੇਲੇ। ਚਲੋ ਜੀ। ਹਾਂਜੀ, ਅਨਾਨਾਸ ਖਾਣ ਲੱਗੇ ਆ। ਆਹ ਕੁੜੀ ਕਹਿੰਦੀ ਛੱਲੀ ਖਾਣੀ ਨਹੀਂ ਮੈਂ, ਤੇ ਇੱਕ ਛੱਲੀ ਖਾਂਦੀ ਪਈ ਆ। ਸਵਾਦ ਆ। ਹਾਂਜੀ ਮਿੱਤਰੋ, ਮੈਨੂੰ ਪ੍ਰਸ਼ਾਦ ਮਿਲਦਾ ਪਿਆ ਇੰਨਾ ਜ਼ਿਆਦਾ ਪੈਸਿਆਂ ਦਾ ਪੰਜ, ਜੋ ਕਿ ਮੇਰੀ ਬਾਹਰੋਂ ਆਈ ਭੈਣ ਮੈਨੂੰ ਦੇ ਰਹੀ ਹੈ। ਜੀ ਪੱਥਰ ਕਿੰਨੇ ਸੋਹਣੇ ਆ, ਕਿੰਨੇ ਵਧੀਆ ਲੱਗਦੇ ਪਏ ਆ। ਸਾਹਮਣੇ ਗੁਰਦੁਆਰਾ ਸਾਹਿਬ, ਚਲੋ ਚੱਲਦੇ ਆ ਅੰਦਰ ਮੱਥਾ ਟੇਕਣ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਉੱਥੇ ਲਿਖਿਆ ਸੀ ਬੋਵਾ ਦਾ ਫਰੋਮ
ਪਹਿਲਾਂ ਸਰੋਵਰ ਵੱਲ ਚੱਲਦੇ ਆ। ਆਪਾਂ ਪਕੌੜੇ ਖਾਣ ਆ ਗਏ ਆ ਤੇ ਇਹ ਸਿੰਘ ਕਹਿੰਦਾ ਪਕੌੜੇ ਖਾਣੇ ਬ੍ਰੈਡ ਵਾਲੇ। ਉਹ ਆ ਗਏ ਜੀ ਸਾਡੇ ਟੋਸਟ।
ਉਹਨਾਂ ਨੇ ਖਾਣਾ ਨਹੀਂ।
ਖਾ ਲਓ ਗਾਇਸ।
गाइस, खा लो मिर्च का पकौड़ा।
ਬਹੁਤ ਹੈ ਕੋਲਾ।
और ये
ਹੁਣ ਪਾਲਕ ਵਾਲੇ ਪਕੌੜੇ ਆ ਗਏ ਜੀ ਤੇ ਨਾਲ ਮਿਰਚਾਂ ਆ। ਇੱਧਰ ਦੇਖੋ ਜੀ, ਸਾਹਮਣੇ ਦਾ ਵਿਊ ਕਿੰਨਾ ਵਧੀਆ ਵਾ ਤੇ ਇੱਧਰਲੀ ਸਾਈਡ ਸਾਰੀ ਗ੍ਰੀਨਰੀ ਤੇ ਨਾਲ ਖੇਤ ਹੈਗੇ ਕਿੰਨੇ ਸਾਰੇ, ਨਾਲ ਪਿੱਛੇ ਪਹਾੜਾਂ ਦਾ ਵਿਊ। ਤੇ ਮੈਨੂੰ ਇਹਦੇ ਦਰਖਤ ਬੜੇ ਸੋਹਣੇ ਲੱਗਦੇ ਆ, ਹਨਾ। ਅੰਕਲ ਜੀ ਨੇ ਆਟੋ ਕਿੰਨਾ ਵਧੀਆ ਸਜਾਇਆ ਹੋਇਆ ਆਪਣਾ। ਆ ਸੁੱਟ ਕੇ ਆਈਏ ਤੇ ਮੀਂਹ ਪੈਣ ਲੱਗ ਗਿਆ ਵਾ, ਫਿਰ ਚੱਲਦੇ ਆ ਅੱਗੇ। ਕਰੇਨਾਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ। ਹੁਣ ਆਪਾਂ ਆ ਗਏ ਆ ਜੀ ਮਾਤਾ ਜੀਤ ਕੌਰ ਜੀ ਗੁਰਦੁਆਰਾ ਸਾਹਿਬ, ਚੱਲਦੇ ਆ ਹੁਣ ਅੰਦਰ ਦਰਸ਼ਨ ਕਰਨ। ਹਾਂਜੀ, ਹੁਣ ਪਾਪੜ ਖਾਂਦੇ ਆ ਤੇ ਨਾਲ ਚਾਹ ਥੋੜੀ ਜਿਹੀ ਪਾਈ ਤੇ ਬਸ।
ਬੋਲੋ ਗਾਇਸ।
ਗਾਇਸ, ਮੋਰ ਦੇਖੋ।
ਇਧਰਲੀ ਸਾਈਡ ਕੀ ਆ?
ਔਰ ਬਾਜ ਵੀ ਦੇਖ ਲਓ।
ਇਹ ਬਾਜ ਆ, ਬਾਜ ਦੇ ਪੈਰਾਂ 'ਚ ਸੱਪ ਆ। ਮੱਥਾ ਟੇਕ ਲਿਆ ਜੀ ਇਹ ਗੁਰਦੁਆਰੇ, ਹੁਣ ਆਪਾਂ ਚੱਲਦੇ ਹਾਂ ਅੱਗੇ।
ਗਾਇਸ, ਪਾਪਾ ਅਨਾਰ ਲੈਣ ਗਏ ਆ।
ਤੂੰ ਨਹੀਂ ਗਈ? ਚੱਲ ਮੈਂ ਜਾ ਕੇ ਆਉਣਾ ਫਿਰ। ਚੱਲਦੇ ਹਾਂ ਅਨਾਰ ਲੈਣ। ਪਹਿਲਾਂ ਪਾਪੜ ਖਾ ਲਏ, ਹੁਣ ਅਨਾਰ ਖਾਣੇ ਆ। ਸਾਡਾ ਫਿਰ ਕੰਮ ਹੀ ਉਹਨਾਂ। ਮੀਂਹ ਪੈਣ ਲੱਗ ਗਿਆ ਜੀ ਤੇ ਆਪਾਂ ਹੁਣ ਪਹੁੰਚ ਗਏ ਆ ਮਾਤਾ ਸਾਹਿਬ ਦੇਵਾ ਜੀ ਗੁਰਦੁਆਰੇ। ਤਪ ਸਥਾਨ ਮਾਤਾ ਸਾਹਿਬ ਦੇਵਾ ਜੀ। ਚਲੋ ਜੀ ਦਰਸ਼ਨ ਕਰਦੇ ਆ, ਨਾਲ ਤੁਹਾਨੂੰ ਵੀ ਕਰਾਉਂਦੇ ਆ। ਆਹ ਸਾਹਮਣੇ ਆ ਜੀ ਗੋਦਾਵਰੀ ਨਦੀ ਤੇ ਅੰਦਰ ਵੀਡੀਓ ਬਣਾਉਣਾ ਮਨਾ ਸੀ, ਤਾਂ ਕਰਕੇ ਆਪਾਂ ਨੀਚੇ ਮਾਤਾ ਸਾਹਿਬ ਦੇਵਾ ਜੀ ਦੇ ਗੁਰਦੁਆਰਾ ਸਾਹਿਬ ਅੰਦਰ ਵੀਡੀਓ ਬਣਾਈ ਨਹੀਂ। ਸਾਹਮਣੇ ਸਾਰੀ ਗੋਦਾਵਰੀ ਨਦੀ ਆ।
ਇੱਧਰ ਹੀ ਦੇਖ ਲਓ।
ਦੇਖੋ ਜੀ।
ਇੱਧਰ ਇੱਧਰ ਦਿਖਾਓ।
2 ਮਿੰਟ ਦਿਖਾਣਾ ਇੱਥੋਂ ਵੀ ਦੇਖ।
यहाँ से ਦਿਖਾਓ।
ਲਓ ਜੀ ਤੁਸੀਂ ਦਿਖਾਤੇ ਹੈ। ਦੇਖੋ ਜੀ ਸਾਹਮਣੇ ਦੂਰਬੀਨ ਆ ਇਹ। ਚਲੋ ਜੀ ਚੱਲਦੇ ਹਾਂ ਹੁਣ ਅੱਗੇ ਲੰਗਰ ਛਕਣ।
ਦਿਖਾਓ ਮੇਰੇ ਲਈ, ਮੈਂ ਸਾਫ ਆ।
ਚਲੋ ਆ ਜਾਓ। ਚਲੋ ਜੀ ਸ਼ਰਦਾਈ ਛਕਦੇ ਹਾਂ ਹੁਣ ਆਪਾਂ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਗਤਾਂ।
ਅਸੀਂ ਪਹੁੰਚ ਗਏ ਹਾਂ ਜੀ ਹੀਰਾ ਘਾਟ ਗੁਰਦੁਆਰਾ ਸਾਹਿਬ ਤੇ ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਤਸਵੀਰ ਜਦੋਂ ਬਾਦਸ਼ਾਹ ਨੇ ਮਹਾਰਾਜ ਜੀ ਨੂੰ ਹੀਰਾ ਭੇਟਾ ਕੀਤਾ ਸੀ। ਆਹ ਦੇਖੋ ਜੀ ਸਾਹਮਣੇ ਗੰਨੇ ਕਿੰਨੇ ਵੱਡੇ ਵੱਡੇ ਲੱਗੇ ਹੋਏ ਆ। ਹੁਣ ਆਪਾਂ ਆ ਗਏ ਜੀ ਮਾਤਾ ਭਾਗ ਕੌਰ ਜੀ ਗੁਰਦੁਆਰਾ ਸਾਹਿਬ, ਕਰਦੇ ਹਾਂ ਦਰਸ਼ਨ। ਹੁਣ ਆਪਾਂ ਆ ਗਏ ਸੀ ਜੀ ਮਾਲ ਟੇਕਰੀ ਸਾਹਿਬ ਗੁਰਦੁਆਰਾ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜੀ। ਗੁਰਦੁਆਰਾ ਬਾਉਲੀ ਦਮਦਮਾ ਸਾਹਿਬ। ਇਤਿਹਾਸਿਕ ਖੂਹ ਦੇਖਣ ਆਏ ਸੀ ਜੀ ਅਸੀਂ ਹੁਣ। ਕਿੰਨਾ ਹੀ ਡੂੰਘਾ ਨੀਚੇ ਨੂੰ ਇਹ। ਕਿੰਨੀ ਇਹ 'ਚ ਹਰਿਆਲੀ ਜੰਮੀ ਹੋਈ ਆ ਕਾਈ। ਤੇ ਸਾਹਮਣੇ ਇੱਧਰ ਸਾਈਡ ਮਿਊਜ਼ੀਅਮ ਆ ਜੀ। ਹਾਂਜੀ ਜੀ, ਹੁਣ ਆਪਾਂ ਆ ਗਏ ਆ ਗੁਰੂ ਸਾਹਿਬਾਨ ਦੇ ਘੋੜੇ ਦੇਖਣ। ਇੱਧਰ ਵੇਲਾ ਮਾਮਾ ਜੀ। ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ ਬਾਬਾ ਅਨਮੋਲ ਸਿੰਘ ਜੀ, ਜਿਨ੍ਹਾਂ ਦੇ ਆਪਾਂ ਪਰਸੋਂ ਰਾਤੀ ਦਰਸ਼ਨ ਕੀਤੇ ਸੀਗੇ। ਕਰੋ ਜੀ ਦਰਸ਼ਨ।
ਲਾ ਲਓ ਹੱਥ, ਲਾ ਲਓ, ਦਰਸ਼ਨ ਕਰ ਲਓ, ਮੱਥਾ ਟੇਕ ਲਓ, ਕੁਛ ਨਹੀਂ ਕਹਿੰਦਾ, ਕਰ ਲਓ ਸੇਵਾ ਬਾਬਾ ਜੀ ਦੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਾਰੇ ਵਾਲਾ ਘੋੜਾ ਮਾਧਵ। ਰੱਖਿਆ ਰਾਜੂ। ਕਿੰਨਾ ਸੋਹਣਾ ਘੋੜਾ। ਡਰ ਕੇ ਭੱਜ ਗਿਆ ਉਧਰ ਨੂੰ। ਭੁੱਖ ਲੱਗੀ ਐ ਇਹਨੂੰ, ਉਧਰ ਦੇਖਦਾ ਪਿਆ ਵਾ।
ਚਿੱਟਾ ਪੂਰਾ।
ਇਹਨਾਂ ਨੂੰ ਭੁੱਖ ਲੱਗੀ, ਜਦੋਂ ਇੱਕ ਨੂੰ ਦਾਣਾ ਪੈਂਦਾ ਨਾ ਤੇ ਉਦੋਂ ਫਿਰ ਇੱਧਰ ਨੂੰ ਭੱਜਦੇ ਆ ਇੱਕ ਦੂਜੇ ਵੱਲ ਨੂੰ। ਆ ਦੇਖੋ ਹੁਣ ਕਿੱਦਾਂ ਬਾਲਟੀ ਵੱਲ ਨੂੰ ਆ ਗਿਆ। ਚਲੋ ਚੱਲਦੇ ਆ ਆਪਾਂ ਅੱਗੇ। ਆ ਛੋਟਾ ਬੱਚਾ ਪਹਿਲਾਂ। ਜੋਧਾ ਘੋੜਾ ਜੀ।
ਹੁਣ ਅਸੀਂ ਆ ਗਏ ਆ ਜੀ ਬੰਦਾ ਘਾਟ ਗੁਰਦੁਆਰਾ ਸਾਹਿਬ, ਜਿਹੜਾ ਗੋਦਾਵਰੀ ਦੇ ਨਾਲ ਨਾਲ ਹੀ ਆ। ਹੁਣ 4-5 ਗੁਰਦੁਆਰੇ ਰਹਿ ਗਏ ਗੋਦਾਵਰੀ ਦੇ ਨਾਲ ਨਾਲ। ਕਰਦੇ ਆ ਦਰਸ਼ਨ ਤੇ ਚੱਲਦੇ ਆ। ਹੈਂਡ ਵਾਸ਼ ਕਰ ਲਈਏ ਪਹਿਲਾਂ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸ੍ਰੀ ਤਪਸਥਾਨ ਸੰਤ ਬਾਬਾ ਜੋਗਿੰਦਰ ਸਿੰਘ ਜੀ। ਚਲੋ ਚੱਲਦੇ ਹਾਂ ਜੀ ਅੰਦਰ ਮੱਥਾ ਟੇਕਣ। ਨਗੀਨਾ ਘਾਟ ਗੁਰਦੁਆਰਾ ਸਾਹਿਬ ਆ ਗਏ ਆ ਜੀ, ਜਿਹੜਾ ਸਾਡੀ ਸਰਾਂ ਤੋਂ ਦੀਂਹਦਾ ਸੀਗਾ ਉੱਪਰ ਕਮਰੇ ਚੋਂ। ਚੱਲਦੇ ਹਾਂ ਜੀ ਅੱਗੇ। ਸਨਸੈਟ ਹੋ ਰਿਹਾ, ਸਨਸੈਟ। ਜਿਹੜਾ ਮੈਂ ਤੁਹਾਨੂੰ ਪੁੱਲ ਕਹਿੰਦਾ ਸੀ, ਹੁਣ ਉਹ ਵੀ ਦਿਖਣ ਲੱਗ ਗਿਆ ਵਾ। ਸਾਹਮਣੇ ਅੱਜ ਗੋਦਾਵਰੀ ਨਦੀ ਇੱਧਰੋਂ ਦਿਖਦੀ ਆ ਸਿੱਧੀ ਗੁਰਦੁਆਰਾ ਸਾਹਿਬ ਤੋਂ, ਤੇ ਅੱਗੇ ਨਾਲੋਂ ਦੇਖੋ ਪਾਣੀ ਦਾ ਲੈਵਲ ਕਿੰਨਾ ਘਟ ਗਿਆ ਹੁਣ। ਸਾਹਮਣੇ ਇੱਧਰਲੀ ਸਾਈਡ ਸਾਡੀ ਸਰਾਂ ਆ ਜੀ, ਜਿੱਥੇ ਆਪਾਂ ਰਹਿੰਦੇ ਆ। ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਆਪਾਂ ਦਿਖਾਉਂਦੇ ਹੁੰਦੇ ਆ। ਇਹ ਗੁਰਦੁਆਰਾ ਨਗੀਨਾ ਘਾਟ ਸਾਹਿਬ। ਚੱਲਦੇ ਆ ਜੀ ਹੁਣ। ਹੁਣ ਆ ਗਏ ਜੀ ਆਪਾਂ ਸਾਰੇ ਗੁਰਦੁਆਰੇ ਦਰਸ਼ਨ ਕਰਕੇ ਵਾਪਸ ਆਪਣੀ ਸਰਾਂ ਦੇ ਕੋਲ। ਥੱਕ ਗਏ ਜੀ ਸਾਰੇ ਜਾਣੇ?
ਨਹੀਂ ਥੱਕੇ ਅਸੀਂ।
ਥੱਕ ਗਏ ਕਿ ਨਹੀਂ?
1 ਵਜੇ ਉੱਠਣਾ। ਨਹੀਂ।
ਨਹੀਂ ਥੱਕ। ਜੀ ਕਾ ਖਾਲਸਾ, ਵਾਹਿਗੁਰੂ।
ਕਿਹੜਾ ਲੈਣਾ ਵਾ?
ਵੱਡਾ ਵਾਲਾ ਕਹਿ ਰਿਹਾ ਮੈਂ।
ਇਹ ਯਾਰ ਰੰਗ ਜ਼ਿਆਦਾ ਡਾਰਕ ਲਾਈਟ ਆ, ਆ ਡਾਰਕ ਵਾਲਾ ਸਹੀ ਲੱਗਦਾ ਪਿਆ, ਨਾਲੇ ਅਲੱਗ ਡਿਜ਼ਾਈਨ ਆ।
ਆ ਤੋਂ ਉੱਪਰ ਵਾਲਾ ਦੇਖੋ। ਇਹ ਫਿਰ
ਉਹ ਵੈਲਕਰੋ ਆ, ਵੈਲਕਰੋ ਜੀ। ਮੁੰਡੇ ਨੇ ਹੁਣ ਲੈ ਲਿਆ ਬੈਗ, ਮਸੀਂ ਪਸੰਦ ਕੀਤਾ ਇਹਨੇ, ਕਦੀ ਆਹ ਵਾਲਾ ਲੈਣਾ, ਕਦੀ ਆਹ ਵਾਲਾ ਲੈਣਾ। ਚਲੋ ਹੁਣ ਆਪਾਂ ਚੱਲਦੇ ਆਂ ਸੱਚਖੰਡ ਦੇ ਕੋਲ। ਅੱਜ ਫੇਰ ਦੁਬਾਰਾ ਅੰਦਰ ਜਾ ਕੇ ਸ਼ਸਤਰ ਦਰਸ਼ਨ ਕਰਾਂਗੇ।
ਸਾਰੇ ਵੀ ਕੰਮ ਆਊਗਾ, ਪਾਪਾ ਦੇ ਵੀ, ਮੇਰੇ ਵੀ।
ਅੱਛਾ,
ਛੋਟਾ ਵਾਲਾ ਨਹੀਂ ਤਾਂ ਮੇਰੇ ਤੇ ਮੈਨੂੰ ਛੋਟਾ ਵਾਲਾ ਨਾ ਜਾਰੀ ਛੋਟਾ ਲੱਗਿਆ ਮੇਰੇ।
ਉਹਦਾ ਦਾਦੂ ਵਾਲਾ ਸੀਗਾ ਪਹਿਲਾਂ, ਦਾਦੂ ਵਾਲਾ ਸੀਗਾ।
ਹੈ
ਆ ਗਏ ਆ ਜੀ ਹੁਣ ਸੱਚਖੰਡ ਸਾਹਿਬ ਦਰਸ਼ਨ ਕਰਨ। ਅੱਜ ਕਿੰਨੀ ਸਾਰੀ ਸੰਗਤ ਹੋਈ ਆ, ਕਿਉਂਕਿ ਸਵੇਰੇ ਅੱਜ ਫੇਰ ਇੱਕ ਵਾਰ ਟ੍ਰੇਨ ਇੱਧਰ ਨੂੰ ਆਈ ਆ। ਰੋਜ਼ ਇੱਕ ਦਿਨ ਛੱਡ ਕੇ ਟ੍ਰੇਨ ਆਉਂਦੀ ਆ। ਜੀ ਹੁਣ ਅਸੀਂ ਆਏ ਸੀ ਜੀ ਗੋਦਾਵਰੀ ਦੇ ਕੋਲ। ਪਹਿਲਾਂ ਤੁਹਾਨੂੰ ਉਧਰੋਂ ਦਿਖਾਇਆ ਸੀਗਾ, ਪਾਣੀ ਘਟਿਆ ਸੀਗਾ, ਹੁਣ ਫੇਰ ਦੁਬਾਰਾ ਉੱਪਰ ਆ ਗਿਆ ਵਾ। ਤੇ ਜਿਹੜੇ ਸਾਈਡ ਤੇ ਪਿੱਲਰ ਲੱਗੇ ਸੀ ਛੋਟੇ ਛੋਟੇ, ਉਹ ਵੀ ਨਹੀਂ ਦਿਖੇ ਹੁਣ, ਹੋਰ ਉੱਤੇ ਹੋ ਗਿਆ। ਇਹ ਗੁਰਦੁਆਰਾ ਸਾਹਿਬ ਜਿਹੜਾ ਪੂਰਾ ਦੀਦਾ ਹੁੰਦਾ ਥੱਲੇ ਤੱਕ, ਇਹ ਤਪਸਥਾਨ ਬਾਬਾ ਅਤਰ ਸਿੰਘ ਜੀ ਦਾ ਬਣਿਆ ਹੋਇਆ ਵਾ। ਮਾੜਾ ਮਾੜਾ ਇੱਥੋਂ ਦੀਦਾ ਸੀਗਾ, ਹੁਣ ਪਾਣੀ ਉੱਪਰ ਤੱਕ ਹੋ ਗਿਆ ਹੋਰ। ਹਾਂਜੀ, ਲਿਫਟ ਬੰਦ ਆ, ਹੁਣ ਆਪਾਂ ਤੁਰ ਕੇ ਜਾਂਦੇ ਪਏ ਆ ਪੌੜੀਆਂ ਰਾਹੀਂ। ਕਿੰਨੇ ਫਲੋਰ ਆ ਗਏ? ਹੱਲੇ ਸ਼ੁਰੂ ਹੋਇਆ। ਸਾਹਮਣੇ ਜੀ ਦੇਖੋ ਕਿੰਨੀ ਲਾਈਟਿੰਗ ਹੋਈ ਆ। ਤੇ ਹੁਣ ਅਸੀਂ 8ਵੇਂ ਫਲੋਰ ਤੇ ਪਹੁੰਚ ਗਏ ਆ। ਬੱਸ ਹੋ ਗਈ ਸਾਰਿਆਂ ਦੀ। 11ਵੇਂ ਫਲੋਰ ਤੇ ਚੜ੍ਹ ਕੇ ਪਹੁੰਚ ਗਿਆ। ਸਾਹਮਣੇ ਇੱਧਰ ਰੂਮ ਸਾਡਾ।
ਅੱਛਾ ਐਂਡ ਕਰੀਏ ਵਲੋਗ ਨੂੰ।
ਚਲੋ ਹਾਂਜੀ, ਹੁਣ ਆਪਾਂ ਆ ਗਏ ਆਪਣੇ ਕਮਰੇ ਵਿੱਚ। ਜੇ ਵਲੋਗ ਤੁਹਾਨੂੰ ਵਧੀਆ ਲੱਗਾ ਅੱਜ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ। 11 ਫਲੋਰ ਉੱਪਰ ਚੜ੍ਹਦੇ ਚੜ੍ਹਦੇ ਸਾਹ ਚੜ੍ਹ ਗਿਆ ਨਾ, ਤਾਂ ਕਰਕੇ ਇੱਦਾਂ ਦੇ ਬੋਲਦੇ ਪਏ ਆ। ਅਗਲੇ ਵੀ ਜਿਹੜੇ ਆਪਾਂ ਅਪਲੋਡ ਕਰਨੇ ਆ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਓ ਤੇ ਬੈਲ ਆਈਕਨ ਨੂੰ ਦਬਾ ਲਿਓ, ਸਬਸਕ੍ਰਾਈਬ ਕਰ ਲਿਓ।
ਅਸੀਂ ਰੋਜ਼ ਤੁਹਾਨੂੰ ਵਿਊ ਦਿਖਾਵਾਂਗੇ, ਵਿਊ ਦਿਖਾਓ।
ਨਹੀਂ, ਆ ਥੱਕ ਹੋ ਗਿਆ, ਕੱਲ੍ਹ ਕੱਲ੍ਹ। Bye bye.
Guys, bye.